6 ਸਾਲ ਦਾ ਬੱਚਾ ਹੈ ਮੁਹੱਬਤ, ਜਿਹੜਾ ਕਿ 225 ਕਿਲੋਮੀਟਰ ਪੈਦਲ ਤੁਰ ਕੇ ਅਨਮੋਲ ਕਵਾਤਰੇ ਨੂੰ ਮਿਲਣ ਆਇਆ। ਮੈਂ ਕਿ Anmol Kwatra ਨੂੰ ਮਿਲਣ ਲਈ ਅਬੋਹਰ ਤੋਂ ਲੁਧਿਆਣਾ ਤੱਕ ਦੌੜ। ਫੈਨ ਹੋ ਆਪ Anmol Kwatra ਕੇ? आज बर्थडे है, केक कट करना है किसके साथ? Anmol Kwatra के साथ।
ਸਾਡੇ ਦੇਸ਼ ਨੂੰ ਆਜ਼ਾਦ ਹੋਏ 76 ਸਾਲ ਹੋ ਗਏ, ਪਰ ਕਈ ਚੀਜ਼ਾਂ ਵਿੱਚ ਅਜੇ ਵੀ ਸਾਨੂੰ ਆਜ਼ਾਦੀ ਨਹੀਂ ਮਿਲੀ, ਜਿਵੇਂ ਕਿ ਸਰਕਾਰੀ ਦਫ਼ਤਰਾਂ 'ਚ ਆਮ ਲੋਕਾਂ ਲਈ ਧੱਕੇ, ਬਦਇੰਤਜ਼ਾਮੀਆਂ, ਖੱਜਲ ਖੁਆਰੀਆਂ। ਆਜ਼ਾਦੀ ਦੀ ਜੰਗ ਜਿਹੜੀ ਸੀ, ਉਹ ਸਾਡੀਆਂ ਅਗਲੀਆਂ ਪੀੜ੍ਹੀਆਂ ਦੀ ਜ਼ਿੰਦਗੀ ਨੂੰ ਸੌਖੀ ਕਰਨ ਵਾਸਤੇ ਲੜੀ ਗਈ ਸੀ, ਨਾ ਕਿ ਇਸ ਗੱਲ ਵਾਸਤੇ ਕਿ ਸਾਡੇ ਚਾਚੇ, ਤਾਏ, ਪਿਓ, ਦਾਦੇ ਸਰਕਾਰੀ ਦਫ਼ਤਰਾਂ ਦੇ ਧੱਕੇ ਖਾਣ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਜੀ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ ਪੰਜਾਬ ਦੇ ਲੋਕਾਂ ਨੂੰ ਹੁਣ ਸਰਕਾਰੀ ਦਫ਼ਤਰਾਂ ਦੇ ਗੇੜੇ ਨਹੀਂ ਕੱਢਣੇ ਪੈਣਗੇ। ਸਰਕਾਰੀ ਦਫ਼ਤਰ ਖੁਦ ਚੱਲ ਕੇ ਤੁਹਾਡੇ ਘਰ ਆਉਣਗੇ।
ਹੁਣ ਸਰਕਾਰੀ ਦਫ਼ਤਰਾਂ ਦੇ ਚੱਕਰ ਕੱਟਣ ਦੀ ਲੋੜ ਨਹੀਂ, ਬਸ ਡਾਇਲ ਕਰੋ 1076 ਅਤੇ ਸਰਕਾਰੀ ਸਹੂਲਤਾਂ ਆਪਣੇ ਘਰ ਵਿੱਚ ਹੀ ਪਾਓ। ਪੰਜਾਬ ਦੀ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ।
ਜਿਵੇਂ ਕਿਸੇ ਆਪਾਂ ਧਾਰਮਿਕ ਸਥਾਨ ਤੇ ਜਾਂਦੇ ਹਾਂ, ਕੁਝ ਮਿੱਥ ਕੇ ਜਾਂਦੇ ਹਾਂ, ਉਸੇ ਤਰੀਕੇ ਨਾਲ ਆਇਆ ਜੀ। ਕਿਤੇ ਰਸਤੇ 'ਚ ਕਿਤੇ ਵਹੀਕਲ ਤੇ ਨਹੀਂ ਚੜ੍ਹਿਆ ਇਹ, ਕਿਤੇ ਇਸਨੇ ਕੋਈ ਲਿਫਟ ਨਹੀਂ ਲਈ, ਕਿਤੇ ਇਹਨਾਂ ਦੌੜ ਕੇ ਹੀ ਆਇਆ ਸਾਰੇ ਰਸਤੇ। ਤੁਸੀਂ ਇਹ ਹਿਸਾਬ ਲਓ ਵੀ ਅਬੋਹਰ ਤੋਂ ਲੈ ਕੇ ਲੁਧਿਆਣੇ ਤੱਕ, ਹੁਣ ਇੱਥੇ ਤੱਕ ਵੀ ਆਇਆ। ਅਗਰ ਭਾਜੀ ਕੋਲ ਇਹਨੇ ਐਂਟਰੀ ਕੀਤੀ ਤੇ ਦੌੜ ਕੇ ਕੀਤੀ ਹੈ ਜੀ। ਹਾਂਜੀ, ਘੋੜਿਆਂ ਵਾਲੀ ਖੁਰਾਕ ਹੈ ਜੀ, ਛੋਲੇ ਖਾਂਦਾ ਜੀ, ਸਿੰਪਲ ਸਿੰਪਲ ਘਰ ਦਾ ਦਾਲ ਚਾਵਲ ਹੈ ਜੀ, ਬਸ ਹੋਰ ਕੁਛ ਨਹੀਂ।
Pro Punjab TV ਦੇਖ ਰਹੇ ਹੋ ਤੁਸੀਂ, ਮੈਂ ਈਸ਼ਾ, ਤੇ ਮੇਰੇ ਨਾਲ ਤੁਸੀਂ ਵੇਖ ਸਕਦੇ ਹੋ ਕਿ 6 ਸਾਲ ਦਾ ਬੱਚਾ ਹੈ ਮੁਹੱਬਤ, ਜਿਹੜਾ ਕਿ 225 ਕਿਲੋਮੀਟਰ ਪੈਦਲ ਤੁਰ ਕੇ ਅਨਮੋਲ ਕਵਾਤਰੇ ਨੂੰ ਮਿਲਣ ਆਇਆ। ਮੈਂ ਤੁਹਾਨੂੰ ਦਿਖਾਣਾ ਚਾਹੂੰਗੀ ਕਿ Anmol Kwatra ਨੂੰ ਮਿਲਣ ਲਈ ਅਬੋਹਰ ਤੋਂ ਲੁਧਿਆਣਾ ਤੱਕ ਦੌੜ। ਤੇ ਕਿਉਂ ਬੱਚਾ ਆਇਆ ਹੈ, ਤੇ ਬੱਚਾ ਸ਼ਾਇਦ ਇੰਨਾ ਨਹੀਂ ਬੋਲਦਾ, ਉਹਦੇ ਪਿਤਾ ਜੀ ਨਾਲ ਗੱਲ ਕਰਾਂਗੇ, ਜਿਨ੍ਹਾਂ ਨਾਲ ਆਇਆ ਉਹਨਾਂ ਨਾਲ ਗੱਲ ਕਰਾਂਗੇ। ਪਹਿਲਾਂ ਇਹਨਾਂ ਨਾਲ ਗੱਲ ਕਰਕੇ ਦੇਖਦੇ ਹਾਂ। Happy birthday.
Thank you ਬੋਲੋ ਬੇਟਾ, thank you ਬੋਲੋ, thank you ਬੋਲੋ।
कैसे हो?
ठीक है।
ठीक हो। अच्छा, मोहब्बत क्यों आए हो यहाँ पे, किससे मिलने आए हो?
Anmol Kwatra से।
मिल ले, कैसा लगा?
बढ़िया।
बढ़िया। फैन हो आप Anmol Kwatra के? क्यों फैन क्यों, क्या करता है Anmol Kwatra?
Dance.
हैं?
डांस।
क्या करता है?
ਵੀਡੀਓ ਦੇਖੀ ਸੀ ਜੀ।
वीडियो देखी थी। तो कहाँ से पैदल आए हो आप लुधियाना?
अबोहर से।
अबोहर से। कैसा लग रहा है? अच्छा लग रहा है यहाँ सबको मिलके? आज बर्थडे है, केक कट करना है किसके साथ? हैं?
Anmol Kwatra.
Anmol Kwatra के साथ। ਖੁਸ਼ ਹੋ ਕਵਾਤਰਾ ਕੋ ਮਿਲ ਕੇ? ਤਾਂ ਇਹਨਾਂ ਦੇ ਪਿਤਾ ਜੀ ਦੇ ਨਾਲ ਗੱਲਬਾਤ ਕਰਦੇ ਆ ਤੇ
ਹਾਂਜੀ ਮੈਮ, ਹਾਂਜੀ ਹਾਂਜੀ।
ਹਾਂਜੀ ਸਰ, ਇੰਨੀ ਦੂਰੋਂ ਬੱਚਾ ਪੈਦਲ ਤੁਰ ਕੇ ਆਇਆ, ਪਹਿਲਾਂ ਤਾਂ ਮੈਂ ਕਹੂੰਗੀ ਕਿ ਇਹਦੇ ਪਿੱਛੇ ਕਾਰਨ ਕੀ ਸੀਗਾ ਕਿ ਪੈਦਲ ਤੁਰਨ ਦਾ?
ਮੈਂ ਥੋੜ੍ਹੀ ਜਿਹੀ ਕਰੈਕਸ਼ਨ ਕਰਾ ਦਾਂ ਜੀ, ਤੁਰ ਕੇ ਨਹੀਂ ਜੀ, ਦੌੜ ਕੇ ਆਇਆ ਜੀ।
ਦੌੜ ਕੇ ਆਇਆ।
ਸਾਡਾ ਬੱਚਾ ਐਥਲੀਟ ਹੈ ਜੀ, ਇਹ ਦੌੜ ਕੇ ਆਇਆ, ਬਿਲਕੁਲ ਪੈਦਲ ਤੁਰ ਕੇ ਨਹੀਂ ਆਇਆ। ਔਰ ਜਿਵੇਂ ਕਿਸੇ ਆਪਾਂ ਧਾਰਮਿਕ ਸਥਾਨ ਤੇ ਜਾਂਦੇ ਹਾਂ, ਕੁਝ ਮਿੱਥ ਕੇ ਜਾਂਦੇ ਹਾਂ, ਉਸੇ ਤਰੀਕੇ ਨਾਲ ਆਇਆ ਜੀ।
ਜੀ
ਕਿਤੇ ਰਸਤੇ 'ਚ ਕਿਤੇ ਵਹੀਕਲ ਤੇ ਨਹੀਂ ਚੜ੍ਹਿਆ ਇਹ, ਕਿਤੇ ਇਸਨੇ ਕੋਈ ਲਿਫਟ ਨਹੀਂ ਲਈ, ਕਿਤੇ ਇਹਨਾਂ ਮਤਲਬ ਕਿ ਦੌੜ ਕੇ ਹੀ ਆਇਆ ਸਾਰੇ ਰਸਤੇ।
ਜੀ
ਤੁਸੀਂ ਇਹ ਹਿਸਾਬ ਲਓ ਵੀ ਅਬੋਹਰ ਤੋਂ ਲੈ ਕੇ ਲੁਧਿਆਣੇ ਤੱਕ, ਹੁਣ ਇੱਥੇ ਤੱਕ ਵੀ ਆਇਆ।
ਜੀ,
ਅਗਰ ਭਾਜੀ ਕੋਲ ਇਹਨੇ ਐਂਟਰੀ ਕੀਤੀ ਤਾਂ ਦੌੜ ਕੇ ਕੀਤੀ ਹੈ ਜੀ।
ਦੌੜ ਕੇ ਗਈ।
ਹਾਂਜੀ, ਮੁੰਡਾ ਸਾਡਾ ਐਥਲੀਟ ਹੈ ਜੀ, ਡੇਲੀ ਦਾ 10 ਕਿਲੋਮੀਟਰ ਦੌੜਦਾ, ਕੋਈ ਚੱਕਰ ਵਾਲੀ ਗੱਲ ਨਹੀਂ, ਇੱਥੋਂ ਤੱਕ ਵੀ ਆਇਆ ਤਾਂ ਬਿਲਕੁਲ ਫਰੈਸ਼ ਹੈ ਜੀ।
ਜੀ ਜੀ ਜੀ, ਤਾਂ ਹੀ ਬੋਲ ਕੇ ਜ਼ਿਆਦਾ ਐਨਰਜੀ ਵੀ ਨਹੀਂ ਵੇਸਟ ਕਰਦਾ।
<laughs> ਬਸ ਇਹ ਕਹਿ ਸਕਦੇ ਜੀ, ਬੋਲ ਕੇ ਐਨਰਜੀ ਵੇਸਟ ਨਹੀਂ ਕਰਦਾ ਔਰ ਐਨਰਜੀ ਦਾ ਇੰਨਾ ਕੁ ਧਿਆਨ ਰੱਖਦਾ ਜੀ, ਫਾਸਟ ਫੂਡ ਨਹੀਂ ਖਾਂਦਾ ਕੋਈ।
ਜੀ
ਵੈਸੇ ਜਿਵੇਂ ਘਰ ਦੇ ਹਾਲਾਤ ਠੀਕ ਹੋਣ ਦਾ ਕਰਕੇ, ਗਰੀਬ ਫੈਮਿਲੀ ਹੋਣ ਦਾ ਕਰਕੇ ਕੋਈ ਬਦਾਮ, ਕਾਜੂ, ਅਖਰੋਟ ਇਹੋ ਜਿਹੀਆਂ ਚੀਜ਼ਾਂ ਨਹੀਂ ਹੈਗੀਆਂ।
ਜੀ
ਸਿੰਪਲ ਘੋੜਿਆਂ ਵਾਲੀ ਖੁਰਾਕ ਹੈ ਜੀ, ਛੋਲੇ ਖਾਂਦਾ ਜੀ ਸਿੰਪਲ ਸਿੰਪਲ ਘਰ ਦਾ ਦਾਲ ਚਾਵਲ ਹੈ ਜੀ, ਬਸ ਹੋਰ ਕੁਛ ਨਹੀਂ ਜੀ।
ਜੀ ਜੀ ਜੀ, 225 ਕਿਲੋਮੀਟਰ ਦੌੜ ਕੇ ਆਇਆ, ਕਿੰਨੇ?
ਪਿਓਰ ਵੈਜੀਟੇਰੀਅਨ ਹੈ, ਜਿਹੜੀ ਮੈਂ ਗੱਲ ਮਤਲਬ ਕਿ ਸਟ੍ਰੈਸ ਦੇ ਕੇ ਕਹਿਣਾ ਚਾਹੂੰਗਾ, ਪਿਓਰ ਵੈਜੀਟੇਰੀਅਨ ਹੈ ਜੀ।
ਜੀ, 225 ਕਿਲੋਮੀਟਰ ਦੌੜ ਕੇ ਆਇਆ, ਕਿੰਨਾ ਟਾਈਮ ਲੱਗਿਆ ਉਹਨੂੰ ਆਉਣ?
ਆਉਣ ਦੇ ਵਿੱਚ ਨੇ ਇਹਦੇ ਪਾਪਾ ਨੇ ਪਹਿਲਾਂ ਹੀ ਮਿੱਥ ਕੇ ਰੱਖਿਆ ਸੀ, because ਇਹਦੀ ਪ੍ਰੈਕਟਿਸ ਕਰਵਾਉਂਦੇ ਨੇ। ਉਹਨਾਂ ਨੇ ਮਿੱਥਿਆ ਸੀਗਾ ਵੀ ਇੰਨੀ ਤਰੀਕ ਨੂੰ ਤੇਰਾ ਬਰਥਡੇ ਆ, ਇੰਨੀ ਤਰੀਕ ਨੂੰ ਚੱਲਾਂਗੇ, ਡੇਲੀ ਦਾ ਇੰਨਾ ਕਿਲੋਮੀਟਰ ਕੱਢਾਂਗੇ ਤੇ ਆਪਾਂ ਪਹੁੰਚ ਜਾਂਗੇ।
ਜੀ ਜੀ
ਹੁਣ ਇਹ ਪਹੁੰਚੇ ਹਾਂ ਅਸੀਂ 5 ਕੁ ਵਜੇ, ਅਸੀਂ ਲੁਧਿਆਣੇ ਪਹੁੰਚੇ ਹਾਂ ਜੀ।
ਜੀ ਜੀ
ਫਿਰ ਉਸ ਤੋਂ ਬਾਅਦ ਭਾਜੀ ਦੇ ਆਉਣ ਦਾ ਟਾਈਮ ਸੀਗਾ, ਫਿਰ ਸਿੱਧਾ ਅਸੀਂ ਇੱਧਰ ਆ ਗਏ ਜੀ।
ਜੀ। ਸਰ, ਸਰਦੀਆਂ ਦਾ ਟਾਈਮ ਆ, ਕੋਈ ਮੁਸ਼ਕਿਲਾਂ ਰਸਤੇ ਦੇ ਵਿੱਚ ਆਈਆਂ ਹੁਣ, ਕਿਵੇਂ ਤੁਸੀਂ ਮੈਨੇਜ ਕੀਤਾ ਸਾਰਾ ਕੁਝ, ਕਿਉਂਕਿ ਛੋਟਾ ਬੱਚਾ ਨਾਲ ਆ?
ਹੈਂ,
ਨਹੀਂ ਨਹੀਂ, ਕੋਈ ਮੁਸ਼ਕਿਲਾਂ ਨਹੀਂ ਆ ਰਹੀਆਂ। ਪੰਜਾਬ ਪੁਲਿਸ ਨੇ ਬਹੁਤ ਸਾਡਾ ਸਾਥ ਦਿੱਤਾ ਜੀ।
ਹਾਂ, ਆ ਜਾਓ।
ਜੀ
ਜਿੱਥੇ ਰਾਤ ਰੁਕਦੇ ਸੀ, ਉੱਥੇ ਸਾਨੂੰ ਰੂਮ ਲੈ ਕੇ ਦਿੰਦੇ ਸੀ ਅਤੇ ਸਾਰਾ ਬਸ ਪੁੱਛਦੇ ਰਹਿੰਦੇ ਸੀ ਸਾਰੇ ਦਿਨ।
ਜੀ ਜੀ ਜੀ। ਤੇ ਅਬੋਹਰ ਦੇ ਵਿੱਚ ਕਿਸ ਤਰੀਕੇ ਨਾਲ ਤੁਰੇ, ਮਤਲਬ ਕਿੱਦਾਂ ਕਹਿੰਦੇ ਸੀ ਨਾ ਜਿਵੇਂ ਹਰੀ ਝੰਡੀ ਵੀ ਦਿੱਤੀ ਗਈ ਉਸ ਤੋਂ ਬਾਅਦ ਚ?
ਹਾਂਜੀ ਹਾਂਜੀ, ਡੀਐਸਪੀ ਸਾਹਿਬ ਨੇ ਦਿੱਤੀ ਹੈ ਜੀ ਹਰੀ ਝੰਡੀ।
ਜੀ
ਡੀਐਸਪੀ ਮੁੰਡਨ ਸਾਹਿਬ ਸੀ, ਉਹਨਾਂ ਨੇ ਹਰੀ ਝੰਡੀ ਦਿੱਤੀ। ਨਾਲ ਗਗਨ ਚੌਕ ਜੀ ਸੀਗੇ ਸਮਾਜ ਸੇਵੀ ਸੰਸਥਾ ਦੇ, ਐਂਡ ਡੀਐਸਪੀ ਸਾਹਿਬ ਨੇ ਇਹਨੂੰ ਸਪੈਸ਼ਲ ਬੈਗ ਦਿੱਤਾ ਵੀ ਚੱਲ ਬੱਚੇ ਨੇ ਕੁਝ ਕੱਪੜੇ ਵਗੈਰਾ ਪਾਉਣੇ ਹੋਣਗੇ।
ਜੀ
ਕਈਆਂ ਨੇ ਸ਼ੂਜ਼ ਦਿੱਤੇ, ਆਪਣੇ ਆਪਣੇ ਹਿਸਾਬ ਨਾਲ ਬੱਚੇ ਨੂੰ ਆਸ਼ੀਰਵਾਦ ਦਿੱਤਾ ਸਭ ਨੇ।
ਜੀ
ਐਂਡ ਆਪਣੇ ਸੁਨੀਲ ਕੁਮਾਰ ਜੀ ਹੈਗੇ ਨੇ ਐਸਐਚਓ ਸਾਹਿਬ, ਉਹਨਾਂ ਨੇ ਦਿੱਤਾ। ਐਸਐਸਪੀ ਸਾਹਿਬ ਫਾਜ਼ਿਲਕਾ ਵੱਲੋਂ ਫੋਨ ਆਇਆ ਸੀ, ਦੋ ਤਿੰਨ ਵਾਰੀ ਇਹਨਾਂ ਨੂੰ ਕਾਲ ਆਇਆ ਐਸਐਸਪੀ ਸਾਹਿਬ ਦਾ ਵੀ ਕਿਤੇ ਕੋਈ ਪ੍ਰੋਬਲਮ ਹੋਵੇ।
ਜੀ
ਪੁਲਿਸ ਵਾਲਿਆਂ ਨੇ ਵਧੀਆ ਰੂਮ ਮਿਲਾਏ ਜੀ, ਵਧੀਆ ਰੂਮ ਦੇ ਵਿੱਚ ਆ ਮੁੰਡੇ ਨੇ ਚੰਗੀ ਫੀਲਿੰਗ ਲਈ ਜੀ। ਮੈਨੂੰ ਕਹਿੰਦਾ ਯਾਰ ਇੱਥੋਂ ਤਾਂ ਮਜ਼ਾ ਹੀ ਬੜਾ ਆਉਣ ਲੱਗ ਰਿਹਾ ਐਨ ਪੂਰੇ ਆ। ਫਿਰ ਨਾ ਇਹਦਾ ਮੈਂ ਕਿਹਾ ਬੱਚੇ ਦਾ thanks ਕਰੋ ਜਿਹਦੀ ਵਜ੍ਹਾ ਨਾਲ ਤੁਹਾਨੂੰ ਇੰਨੀਆਂ ਮਤਲਬ ਕਿ ਫੈਸਿਲਿਟੀਜ਼ ਮਿਲੀਆਂ ਨੇ, ਤੇ ਅਸੀਂ thanks ਕਰਦੇ ਹਾਂ ਜੀ ਪੂਰੇ Punjab police the, DIG Sahib the and SSP Sahib the, and ਪਿੰਡੋਂ ਵੀ ਇਹਨਾਂ ਦੇ ਆਏ ਨੇ।
ਜੀ ਜੀ
ਮੈਂ ਇਹਨਾਂ ਨਾਲ ਵੀ ਤੁਸੀਂ ਪਲੀਜ਼ ਗੱਲਬਾਤ ਕਰੋ।
ਜੀ।
ਇਹ ਕਿੱਲਿਆਂ ਵਾਲੀ ਪਿੰਡ ਤੋਂ ਨੇ, ਇਹਨਾਂ ਦੇ ਪਿੰਡ ਵਾਲਿਆਂ ਨੇ ਵੀ ਬੜਾ ਸਹਿਯੋਗ ਦਿੱਤਾ ਜੀ।
ਜੀ ਸਰ, Anmol Kwatra ਨੂੰ ਮਿਲਣ ਦਾ ਚਾਅ ਬੱਚੇ ਦਾ ਸੀ, ਤੁਹਾਡਾ ਸੀ?
ਹਾਂਜੀ
ਇਹ ਬੱਚੇ ਦਾ ਚਾਅ ਹੈਗਾ ਜੀ। ਇਹ ਵੀਡੀਓ ਦੇਖਦਾ ਹੈ ਤੇ ਕਹਿੰਦਾ ਮੈਂ ਇਹਨਾਂ ਤਰ੍ਹਾਂ ਬਣਨਾ ਚਾਹੁੰਦਾ ਤੇ ਇਹਨਾਂ ਨੂੰ ਪਹਿਲਾਂ ਮਿਲਣਾ ਹੈ।
ਜੀ, ਇਹਨਾਂ ਨੂੰ ਹੀ ਮਿਲਣ, Anmol Kwatra ਨੂੰ ਹੀ ਮਿਲਣ ਆਇਆ।
ਮੈਮ, ਇਹਨੂੰ ਨਾ ਇਹਨੂੰ ਮੈਂ ਦੱਸਣਾ ਚਾਹੁੰਦਾ ਕਿ ਇਹਨੂੰ ਇਹ ਨਹੀਂ ਸੀ ਪਤਾ ਵੀ Anmol Kwatra ਕਿੱਥੇ ਰਹਿ ਰਹੇ।
ਹਾਂਜੀ, ਮਿਲਣਾ ਤੇ
ਇਹਨੂੰ ਸ਼ਾਇਦ ਐ ਸੀਗਾ ਵੀ ਸ਼ਾਇਦ ਕਿਤੇ ਨੇੜੇ ਤੇੜੇ ਦਾ ਹੋਊਗਾ, ਵੀ ਵੀਡੀਓਜ਼ ਦੇਖਿਆ, ਕਹਿੰਦਾ ਦੌੜ ਕੇ ਚੱਲਾਂ ਇੰਕਨ ਬਾਗੜੀ ਆਪ ਦੇ ਵਿੱਚ ਲੈਂਗੁਏਜ ਦੇ ਵਿੱਚ ਇਹਨੇ ਆਪਾਂ ਨੂੰ ਪਾਪਾ ਨੂੰ ਕਿਹਾ ਕਿ ਇੰਕਨ ਦੌੜ ਕੇ ਚੱਲਾਂ, ਭੱਜ ਕੇ ਚੱਲੀਏ ਇਹਦੇ ਕੋਲ।
ਜੀ। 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 ਜੀ।
ਤੇ ਇਹਦੇ ਪਾਪਾ ਨੂੰ ਬਸ ਮਨ 'ਚ ਬੈਠ ਗਈ, ਕਹਿੰਦਾ ਵੀ ਭੱਜ ਕੇ ਹੀ ਚੱਲਾਂਗੇ ਹੁਣ ਫਿਰ। ਇਹਦੇ ਬਰਥਡੇ ਵਾਲੇ ਦਿਨ ਇੱਥੇ ਲਿਆਏ।
ਜੀ, ਅੱਜ ਬਰਥਡੇ ਆ, ਕੇਕ ਕੱਟਣਾ ਫਿਰ Anmol Kwatra ਨਾਲ ਹੈ?
ਹਾਂਜੀ ਹਾਂਜੀ, ਕੇਕ ਕੱਟਣਾ ਜੀ।
ਕੇਕ ਕੱਟਣਾ ਜੀ।
ਹਾਂਜੀ
ਤੇ ਜੇ ਆਪਾਂ ਗੱਲ ਕਰੀਏ ਹੈ ਨਾ, ਉਹਦੀ ਡਾਈਟ ਵਗੈਰਾ ਕਿੱਦਾਂ ਵਾ, ਕਿਸ ਤਰ੍ਹਾਂ ਹੈ ਨਾ ਹਰ ਚੀਜ਼ ਨੂੰ ਮੈਨੇਜ ਕਰਦਾ, ਕਿਉਂਕਿ ਬਹੁਤ ਛੋਟਾ ਹਲੇ ਤਾਂ ਕਿ।
ਹਾਂਜੀ, ਦੇਸੀ ਡਾਈਟ ਹੈਗੀ ਜਿਹੜੀ ਕਰਦੀ, ਬਸ ਛੋਲੇ ਹੋ ਗਏ ਤੇ ਬਸ ਸਾਦੀ ਰੋਟੀ।
ਜੀ।
ਹਾਂਜੀ।
ਜੀ, ਤੇ ਜਿਵੇਂ ਹੁਣ ਬੱਚਾ ਵਾ, ਜਿੱਦ ਵੀ ਕਰਦਾ ਹੋਏਗਾ ਕਿ ਆਹ ਚੀਜ਼ ਉਹ ਚੀਜ਼, ਕਰਦਾ ਨਹੀਂ ਕਰਦਾ?
ਜਿੱਦ ਨਹੀਂ ਕਰਦਾ ਜੀ, ਇਹਦਾ ਮੈਂ ਤਗੜਾ ਫੈਨ ਹੈਗਾ ਜੀ ਜਵਾਕ ਦਾ।
ਕਿਉਂ?
ਹਾਂ, ਇਹ ਬਿਲਕੁਲ ਜਿੱਦ ਨਹੀਂ ਕਰਦਾ। ਇਹਨੂੰ ਮੈਂ ਕਹਿ ਤਾ ਨਾ ਜੇ ਬਾਥਰੂਮ ਕਰਦਾ ਵੀ ਇੱਥੇ ਰੁਕ ਜਾ ਤੇ ਉੱਥੇ ਰੁਕ ਜਾਂਦਾ ਜੀ ਇਹ।
ਜੀ।
ਹਾਂ, ਐਡਾ ਉਹ ਇਹਨੇ ਟੱਚ ਨਹੀਂ ਕੀਤੀ।
ਚਿਪਸ ਵਗੈਰਾ ਕੁਝ ਨਹੀਂ ਮੈਮ, ਬਿਲਕੁਲ ਜਿੱਦ ਨਹੀਂ ਕਰਦਾਗਾ ਵੀ ਕਦੀ। ਇਹਨੂੰ ਇਹ ਨਹੀਂ ਪਤਾ ਚਿਪਸ ਦਾ ਟੇਸਟ ਕਿਸ ਤਰ੍ਹਾਂ, ਇਹਨੂੰ ਇਹ ਨਹੀਂ ਪਤਾ ਵੀ ਕੋਲਡ ਡਰਿੰਕ ਕਿਸ ਤਰ੍ਹਾਂ ਦੀ, ਇਹਨੂੰ ਨਹੀਂ ਪਤਾਗਾ ਮੈਮ।
ਹੂੰ।
ਸਿੰਪਲ ਇਹਨੇ ਹੁਣ ਵੀ ਖਾਏਗਾ ਤਾਂ ਹੁਣ ਵੀ ਸਾਡੇ ਕੋਲ ਰਸਤੇ 'ਚ ਵੀ ਆਇਆ ਤੇ ਤੁਸੀਂ ਇਹਨੂੰ ਕੁਝ ਖਾਣ ਲਈ ਕਹੋਗੇ ਤੇ ਇਹ ਫਰੂਟ ਚਾਟ ਵਗੈਰਾ ਖਾਏਗਾ।
ਜੀ।
ਉਹ ਸ਼ੁਰੂ ਤੋਂ ਹੀ ਪਤਾ ਨਹੀਂ ਕਿਉਂ ਉਹੋ ਜਿਹੀ ਹੈਬਿਟ ਬਣੀ ਹੋਈ ਹੈ।
ਜੀ। ਜਦੋਂ ਆਪਾਂ ਕੋਈ ਇੱਦਾਂ ਦੀ ਦੌੜ ਸ਼ੁਰੂ ਕਰਦੇ ਹਾਂ ਤਾਂ ਆਪਾਂ ਇੱਕ ਮੈਸੇਜ ਲੈ ਕੇ ਜ਼ਰੂਰ ਜ਼ਰੂਰ ਚੱਲਦੇ ਹਾਂ ਕਿ ਰਸਤੇ ਦੇ ਵਿੱਚ ਲੋਕਾਂ ਨੂੰ ਇਹ ਮੈਸੇਜ ਜ਼ਰੂਰ ਦੇਵਾਂਗੇ। ਤੁਸੀਂ ਕੀ ਮੈਸੇਜ ਲੈ ਕੇ ਚੱਲੇ ਸੀਗੇ ਕਿ ਲੋਕਾਂ ਨੂੰ ਇਹ ਸੰਦੇਸ਼ ਦੇਵਾਂਗੇ?
ਅਸੀਂ ਨਸ਼ੇ ਦੇ ਖਿਲਾਫ ਚੱਲੇ ਸੀਗੇ ਉੱਥੋਂ ਹੀ, ਵੀ ਨਸ਼ਾ ਸਾਰਾ ਛੱਡਿਆ ਜਾਵੇ ਸਾਰਿਆਂ ਨੇ, ਉਹਦੇ ਕਰਕੇ ਬਸ ਦੌੜ ਸ਼ੁਰੂ ਕੀਤੀ ਹੈ ਜੀ।
ਜੀ। ਹੂੰ। ਜੀ। ਜੀ, ਤੇ ਖੁਸ਼ ਹੋ ਹੁਣ ਅਨਮੋਲ ਨੂੰ ਮਿਲ ਕੇ?
ਹਾਂਜੀ, ਪੂਰਾ ਖੁਸ਼ ਹਾਂ, ਸਾਡਾ ਜਵਾਕ ਖੁਸ਼ ਹੈ ਤੇ ਅਸੀਂ ਖੁਸ਼ ਹੈਗੇ।
ਹਾਏ ਹਾਏ,
ਕਿੰਨਾ ਕੁ ਖੁਸ਼ ਆ ਫਿਰ ਜਵਾਕ? ਬਾਗੜੀ ਜੀ ਬੋਲ ਕੇ ਦਿਖਾ ਦੇ ਕੁਛ।
ਗਣੋ ਹੀ ਖੁਸ਼ ਹੈ, ਗਣੋ ਕਹਦੇ
ਹੈ, ਕਿੰਨਾ
ਗਣੇ।
ਕਹਿੰਦੇ ਗਣੋ ਹੀ ਖੁਸ਼ ਹੈ।
ਖੁਸ਼ ਆ? ਹੈ,
ਮੈਮ ਜੀ ਨੂੰ ਤੁਸੀਂ ਬਾਗੜੀ 'ਚ ਪੁੱਛੋ, ਗਣੋ ਖੁਸ਼ ਹੈ ਕਿ?
ਘਣੋ ਖੁਸ਼ ਹੈ ਕਿ ਹੈ?
ਹਾਏ ਹਾਏ।
ਬੋਲਦੇ ਹੁਣ ਤਾਂ ਮੈਂ ਵੀ ਬੋਲਤੀ। ਸੋ ਤੁਸੀਂ ਵੇਖ ਸਕਦੇ ਹੋ ਮੁਹੱਬਤ, ਜਿਹੜਾ ਕਿ 4 ਸਾਲਾਂ ਦਾ, 6 ਸਾਲਾਂ ਦਾ ਬੱਚਾ ਜਿਹੜਾ ਕਿ ਅਬੋਹਰ ਤੋਂ 225 ਕਿਲੋਮੀਟਰ ਪੈਦਲ ਆਇਆ ਤੇ ਇਸਨੇ ਇੱਥੇ ਆ ਕੇ Anmol Kwatra ਨੂੰ ਮਿਲਿਆ। ਉਸਦੀ ਇੱਛਾ ਸੀ Anmol Kwatra ਨੂੰ ਮਿਲਣ ਦੀ ਤੇ Anmol Kwatra ਨੂੰ ਮਿਲ ਕੇ ਉਸਨੇ ਆਪਣਾ ਕੇਕ ਕੱਟਣਾ ਸੀਗਾ ਤੇ ਅੱਜ ਇੱਥੇ ਪਹੁੰਚਿਆ ਤੇ Anmol Kwatra ਨੂੰ ਮਿਲਿਆ ਤੇ ਬਹੁਤ ਜ਼ਿਆਦਾ ਖੁਸ਼ ਹੈ, ਜਿਵੇਂ ਉਹਦੀ ਭਾਸ਼ਾ ਦੇ ਵਿੱਚ ਘਣੋ ਖੁਸ਼ ਆ।